ਓ ਮਾੜੇ ਬੰਦੇ ਕੋਲੋਂ, ਮਾੜੇ ਬੰਦੇ ਕੋਲੋਂ ਖੋਹੰਦੇ ਜਦੋਂ ਤਕੜੇ ਨੇ ਖੇਤ, ਹੋ ਜੇ ਹੌਸਪੀਟਲਾਂ 'ਚ ਜਦੋਂ ਬੱਚੀਆਂ ਨਾਲ ਰੇਪ, ਹੋ ਜੇ ਹੌਸਪੀਟਲਾਂ 'ਚ ਜਦੋਂ ਬੱਚੀਆਂ ਨਾਲ ਰੇਪ, ਉਹਨੂੰ ਮਿਲਣ ਪੈਰੋਲਾਂ ਜੀ ਤੇ ਰੇਪ ਵਾਲਾ ਕੇਸ। ਰੱਬਾ ਦੇ ਕੋਈ ਦਲੀਲ, ਮੇਰੀ ਇੱਕੋ ਆ ਅਪੀਲ। ਰੱਬਾ ਦੇ ਕੋਈ ਦਲੀਲ, ਮੇਰੀ ਇੱਕੋ ਆ ਅਪੀਲ। ਉਹ ਤੂੰ ਇਹੋ ਜਿਹੇ ਸਮੇਂ ਤੇ ਕਿਉਂ ਨੀ ਬੌੜਦਾ? ਓ ਰੱਬਾ ਦੇ ਕੋਈ ਦਲੀਲ, ਮੇਰੀ ਇੱਕੋ ਆ ਅਪੀਲ। ਉਹ ਤੂੰ ਇਹੋ ਜਿਹੇ ਸਮੇਂ ਤੇ ਕਿਉਂ ਨੀ ਬੌੜਦਾ? ਧੀ ਸਹੁਰਿਆਂ ਤੋਂ ਦੁਖੀ, ਪੁੱਤ ਨਸ਼ੇ ਦਾ ਸ਼ਿਕਾਰ। ਧੀ ਸਹੁਰਿਆਂ ਤੋਂ ਦੁਖੀ, ਪੁੱਤ ਨਸ਼ੇ ਦਾ ਸ਼ਿਕਾਰ। ਕੁੱਖ ਵਿੱਚ ਕੁੜੀਆਂ ਨੂੰ ਦਿੰਦੇ ਜਦੋਂ ਮਾਰ। ਓਏ ਕੁੱਖ ਵਿੱਚ ਕੁੜੀਆਂ ਨੂੰ ਦਿੰਦੇ ਜਦੋਂ ਮਾਰ, ਜਦੋਂ ਸੱਚੇ ਬੰਦਿਆਂ ਦੀ ਗੱਲ ਸੁਣੇ ਨਾ ਸਰਕਾਰ। ਕੁੱਖ ਵਿੱਚ ਕੁੜੀਆਂ ਨੂੰ ਦਿੰਦੇ ਜਦੋਂ ਮਾਰ, ਜਦੋਂ ਸੱਚੇ ਬੰਦਿਆਂ ਦੀ ਝੂਠੇ ਦੱਬਦੇ ਆਵਾਜ਼। ਓਏ ਰੱਬਾ ਦੇ ਕੋਈ ਦਲੀਲ, ਮੇਰੀ ਇੱਕੋ ਆ ਅਪੀਲ। ਰੱਬਾ ਦੇ ਕੋਈ ਦਲੀਲ, ਮੇਰੀ ਇੱਕੋ ਆ ਅਪੀਲ। ਓ ਤੂੰ ਇਹੋ ਜਿਹੇ ਸਮੇਂ ਤੇ ਕਿਉਂ ਨੀ ਬੌੜਦਾ? ਓ ਤੂੰ ਇਹੋ ਜਿਹੇ ਸਮੇਂ ਤੇ ਕਿਉਂ ਨੀ ਬੌੜਦਾ? ਓ ਤੂੰ ਇਹੋ ਜਿਹੇ ਸਮੇਂ ਤੇ ਕਿਉਂ ਨੀ ਬੌੜਦਾ? ਉਹ ਚੁੱਕ ਲੈਂਦਾ ਸੱਚਿਆਂ ਨੂੰ, ਐ ਕਾਹਤੋਂ ਛੱਡੇ, ਜਿਹੜੇ ਤੇਰੇ ਨਾਮ ਉੱਤੇ ਕਰਵਾਉਣ ਨਿੱਤ ਦੰਗੇ। ਉਹ ਚੱਕ ਲਵੇ ਸੱਚਿਆਂ ਨੂੰ, ਐ ਕਾਹਤੋਂ ਛੱਡੇ, ਜਿਹੜੇ ਤੇਰੇ ਨਾਮ ਉੱਤੇ ਕਰਵਾਉਣ ਨਿੱਤ ਦੰਗੇ। ਉਹ ਜਿਹੜੇ ਤੇਰੇ ਨਾਮ ਉੱਤੇ ਕਰਵਾਉਣ ਨਿੱਤ ਦੰਗੇ, ਤੈਨੂੰ ਮਿਲਣ ਮਿਲਾਉਣ ਦੇ ਚਲਾਉਂਦੇ ਬੜੇ ਧੰਦੇ। ਓ ਰੱਬਾ ਦੇ ਕੋਈ ਦਲੀਲ, ਮੇਰੀ ਇੱਕੋ ਆ ਅਪੀਲ। ਰੱਬਾ ਦੇ ਕੋਈ ਦਲੀਲ, ਮੇਰੀ ਇੱਕੋ ਆ ਅਪੀਲ। ਓ ਤੂੰ ਇਹੋ ਜਿਹੇ ਸਮੇਂ ਤੇ ਕਿਉਂ ਨੀ ਬੌੜਦਾ? ਓ ਤੂੰ ਇਹੋ ਜਿਹੇ ਸਮੇਂ ਤੇ ਕਿਉਂ ਨੀ ਬੌੜਦਾ? ਓ ਤੂੰ ਇਹੋ ਜਿਹੇ ਸਮੇਂ ਤੇ ਕਿਉਂ ਨੀ ਬੌੜਦਾ? ਮਾੜੇ ਬੰਦੇ ਕੋਲੋਂ ਜਦੋਂ ਖੋਹੰਦੇ ਤਕੜੇ ਨੇ ਖੇਤ, ਹੋ ਜੇ ਹੌਸਪੀਟਲਾਂ 'ਚ ਜਦੋਂ ਬੱਚੀਆਂ ਨਾਲ ਰੇਪ। ਧੀ ਸਹੁਰਿਆਂ ਤੋਂ ਦੁਖੀ, ਪੁੱਤ ਨਸ਼ੇ ਦਾ ਸ਼ਿਕਾਰ। ਕੁੱਖ ਵਿੱਚ ਕੁੜੀਆਂ ਨੂੰ ਦਿੰਦੇ ਜਦੋਂ ਮਾਰ। ਜਿਹੜੇ ਤੇਰੇ ਨਾਮ ਉੱਤੇ ਕਰਵਾਉਣ ਨਿੱਤ ਦੰਗੇ, ਤੈਨੂੰ ਮਿਲਣ ਮਿਲਾਉਣ ਦੇ ਚਲਾਉਂਦੇ ਬੜੇ ਧੰਦੇ। ਓਏ ਰੱਬਾ ਦੇ ਕੋਈ ਦਲੀਲ, ਮੇਰੀ ਇੱਕੋ ਆ ਅਪੀਲ। ਓ ਤੂੰ ਇਹੋ ਜਿਹੇ ਸਮੇਂ ਤੇ ਕਿਉਂ ਨੀ ਬੌੜਦਾ? ਓ ਤੂੰ ਇਹੋ ਜਿਹੇ ਸਮੇਂ ਤੇ ਕਿਉਂ ਨੀ ਬੌੜਦਾ? ਓ ਤੂੰ ਇਹੋ ਜਿਹੇ ਸਮੇਂ ਤੇ ਕਿਉਂ ਨੀ ਬੌੜਦਾ?